ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਹੈ, ਵੀਰ ਹਰਜੀਤ ਸਿੰਘ ਬਾਠ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਉਦਮ ਦੇ ਸਦਕਾ ਬਹੁਤ ਹੀ ਜ਼ਿਆਦਾ ਜਿਹੜੇ ਲੋੜਵੰਦ ਬੱਚੇ ਆ, ਪੜ੍ਹਨਾ ਚਾਹੁੰਦੇ ਆ, ਉਹ ਪੜ੍ਹ ਰਹੇ ਆ। ਅੱਜ ਫੇਰ ਜਿਹੜਾ ਹੈਗਾ 1 ਤਰੀਕ ਨੂੰ ਅਸੀਂ ਇਹ ਬੱਚੀ ਦੀ ਜਿਹੜੀ ਸੰਜੂ ਕੌਰ ਪੁੱਤਰੀ ਮੱਖਣ ਸਿੰਘ ਵਾਸੀ ਮੌੜ ਪਟਿਆਲਾ, ਇਹਦੀ ਜਿਹੜੀ ਮੰਥਲੀ ਫੀਸ ਦਿੰਦੇ ਆ, ਉਹ ਅੱਜ ਫੇਰ ਦੇ ਰਹੇ ਆ, ਕਿਉਂਕਿ ਬਹੁਤ ਹੀ ਜਿਹੜਾ ਲੋੜਵੰਦ ਪਰਿਵਾਰ ਸੀ। ਬੱਚੀ ਦਾ ਜਿਹੜਾ ਸ਼ੌਂਕ ਸੀਗਾ ਪੜ੍ਹਨ ਦਾ, ਪਰ ਘਰ ਦੇ ਹਾਲਾਤ ਇੰਨੇ ਜਿਹੜੇ ਮਾੜੇ ਹੋ ਗਏ ਸੀ। ਸ਼ੁਰੂ ਦੇ ਵਿੱਚ ਹੀ ਇਹ ਬੱਚੀ ਦੇ ਜਿਹੜੇ ਦੋ ਬ੍ਰਦਰ ਸੀ, ਉਹਨਾਂ ਦੀ ਜਿਹੜੀ ਡੈਥ ਹੋ ਗਈ, ਕਿਉਂਕਿ ਇੱਕ ਬੱਚਾ ਤਾਂ ਲਗਾਤਾਰ ਹੀ 6-7 ਸਾਲ ਕੋਮਾ 'ਚ ਰਿਹਾ। ਬਹੁਤ ਜ਼ਿਆਦਾ ਅਸੀਂ ਘਾਲਣਾ ਘਾਲੀ, ਉਹਦੇ ਨਾਲ ਇਲਾਜ ਦੇ ਲਈ ਬੜਾ ਪੈਸਾ ਲਾਇਆ, ਪਰ ਰੱਬ ਦੀ ਜੋ ਕਿਰਪਾ ਨਾ, ਜੋ ਉਹਨੂੰ ਮਨਜ਼ੂਰ ਹੈ, ਉਹਦੇ ਨਾਲ ਉਹ ਬੱਚਾ ਨਹੀਂ ਬਚਿਆ। ਉਦੋਂ ਪਹਿਲਾਂ ਵੀ ਇੱਕ ਇਹਦਾ ਬ੍ਰਦਰ ਜਿਹੜਾ ਹੈਗਾ ਸੀ, ਛੱਪੜ 'ਚ ਡੁੱਬਣ ਕਾਰਨ ਉਹਦੀ ਮੌਤ ਹੋਈ। ਬਹੁਤ ਸਾਰੀ ਐਨਰਜੀ ਜਿਹੜੀ ਇਹਨਾਂ ਦੀ ਲੱਗੀ। ਜਿਹੜਾ ਇਹਦੇ ਫਾਦਰ ਸਾਹਿਬ ਆ, ਉਹ ਮਜ਼ਦੂਰੀ ਕਰਦੇ ਆ। ਇਸ ਕਰਕੇ ਇਹ ਬੱਚੀ ਦੇ ਸ਼ੌਂਕ ਮਰ ਰਹੇ ਸੀ। ਬੱਚੀ ਪੜ੍ਹਨਾ ਚਾਹੁੰਦੀ ਸੀ, ਪਰ ਪਰਿਵਾਰ ਵਾਲੇ ਆ ਜਿਹੜੇ ਉਹ ਅਸਮਰੱਥ ਸੀਗੇ ਪੜ੍ਹਾਉਣ ਤੋਂ। ਤੇ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਆ, ਉਹਨਾਂ ਦੀ ਕਿਰਪਾ ਦੇ ਨਾਲ ਇਹ ਬੱਚੀ ਦਾ ਤੀਜਾ ਸਾਲ ਸ਼ੁਰੂ ਹੋ ਗਿਆ ਜੀ ਬੀਏ ਦੇ ਵਿੱਚ, ਕਿਉਂਕਿ ਬੱਚੀ ਦੀ ਹਾਈਟ ਹੈਗੀ ਆ, ਬੱਚੀ ਭਰਤੀ ਹੋ ਸਕਦੀ ਹੈ, ਪੰਜਾਬ ਪੁਲਿਸ 'ਚ ਵੀ ਜੌਬ ਕਰ ਸਕਦੀ ਹੈ। ਇਸ ਕਰਕੇ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਜਿਹੜੀ ਸੰਗਤ ਹੈ, ਰਲ ਮਿਲ ਕੇ ਉਦਮ ਉਪਰਾਲਾ ਕਰਦੀ ਹੈ ਵੀ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਇੱਕ ਹੱਲਾਸ਼ੇਰੀ ਦਿੰਦੇ ਆ, ਸਪੋਰਟ ਦਿੰਦੇ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਸ ਤਰ੍ਹਾਂ ਹੀ ਕੌਮ ਦੀ, ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਪੁੱਤ, ਕਿੱਦਾਂ ਚੱਲਦੀ ਹੈ ਸਟੱਡੀ, ਪੜ੍ਹਾਈ?
ਵਧੀਆ।
ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ? ਠੀਕ ਠਾਕ ਹੈ?
ਹਾਂਜੀ।
ਵਧੀਆ ਪੜ੍ਹ ਰਿਹਾ, ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਕਿਸੇ ਗੱਲ?
ਨਹੀਂ।
ਬੜਾ ਧੰਨਵਾਦ ਹੈ ਜੀ ਬਾਠ ਸਾਹਿਬ, ਸਾਰੀ ਸੰਗਤ ਦਾ ਧੰਨਵਾਦ ਹੈ, ਜੋ ਕਿ ਹਰ ਮਹੀਨੇ ਦੇ ਫਿਕਰ ਰੱਖਦੇ ਆ ਵੀ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ, ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਧੰਨਵਾਦ ਹੈ। ਪਰਮਾਤਮਾ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸ ਤਰ੍ਹਾਂ ਹੀ ਬੱਚੇ ਆ ਜਿਹੜੇ ਸਾਡੇ ਪੜ੍ਹਦੇ ਰਹਿਣ, ਪੜ੍ਹ ਕੇ ਤਰੱਕੀ ਕਰਨ, ਸਟੱਡੀ ਕਰਕੇ ਆਪਣੇ ਪੈਰਾਂ ਸਿਰ ਹੋਣ, ਆਪਣੇ ਪਿੰਡ ਦਾ, ਆਪਣੇ ਟੀਚਰਾਂ ਦਾ, ਆਪਣੇ ਜਿਹੜੇ ਚਾਹੁਣ ਵਾਲਿਆਂ ਦਾ ਨਾਂ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।